ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਨਾਜਾਇਜ਼ ਕਬਜ਼ੇ ਛੁਡਾਉਣ ਦੀ ਮੁਹਿੰਮ, ਜੋ ਕਿ ਪਿਛਲੇ 3 ਸਾਲਾਂ ਤੋਂ ਜਾਰੀ ਹੈ, ਪਰੰਤੂ ਅਜੇ ਵੀ ਅਸਰ ਰਸੂਖ ਵਾਲੇ ਲੋਕ ਸਰਕਾਰੀ ਦਾਅਵਿਆਂ ਦੀ ਫੂਕ ਕੱਢਦੇ ਨਜ਼ਰ ਆ ਰਹੇ ਹਨ, ਜਿਸ ਦਾ ਸਭ ਤੋਂ ਵੱਡਾ ਉਦਾਹਰਨ ਜ਼ਿਲ੍ਹਾ ਮਲੇਰਕੋਟਲਾ ਦੇ ਤਹਿਸੀਲ ਅਮਰਗੜ੍ਹ ਦੇ ਪਿੰਡ ਰਾਏਪੁਰ ਵਿਖੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਹੈ। ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਥਿਤ ਤੌਰ ਉੱਤੇ ਇੱਕ ਵਪਾਰੀ ਨੂੰ ਖੁਸ਼ ਕਰਨ ਲਈ ਗੁਰਦੁਆਰਾ ਸਾਹਿਬ ਦੀ ਹਦੂਦ ਨੇੜੇ ਸ਼ੈਲਰ ਲਗਾ ਦਿੱਤਾ ਗਿਆ। ਸ਼ੈਲਰ ਤੋਂ ਉੱਡਣ ਵਾਲਾ ਮਿੱਟੀ ਘੱਟਾ ਨਾ ਸਿਰਫ ਗੁਰਦੁਆਰਾ ਸਾਹਿਬ ਦੇ ਬਾਹਰ, ਬਲਕਿ ਇਮਾਰਤ ਦੇ ਅੰਦਰ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਤੱਕ ਪਹੁੰਚ ਜਾਂਦਾ ਹੈ, ਜਿਸ ਕਾਰਨ ਸੇਵਾਦਾਰਾਂ ਵੱਲੋਂ ਸਾਰਾ ਦਿਨ ਸਾਫ਼ ਸਫਾਈ ਕਰਦਿਆਂ ਗੁਰਦੁਆਰਾ ਸਾਹਿਬ ਦੀ ਪਵਿੱਤਰਤਾ ਬਹਾਲ ਰੱਖਣ ਵਿੱਚ ਹੀ ਸਾਰਾ ਦਿਨ ਬੀਤ ਜਾਂਦਾ ਹੈ।
ਪਿੰਡ ਰਾਏਪੁਰ, ਤਹਿਸੀਲ ਅਮਰਗੜ੍ਹ, ਜ਼ਿਲ੍ਹਾ ਸੰਗਰੂਰ, ਗੁਰਦੁਆਰਾ ਅਕਾਲ ਬੁੰਗਾ ਸਾਹਿਬ।
ਮਲੇਰਕੋਟਲਾ ਜ਼ਿਲ੍ਹਾ।
ਰਾਏਪੁਰ, ਤਹਿਸੀਲ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ ਦੇ ਰਹਿਣ ਵਾਲੇ ਹਾਂ। ਪੁਰਾਤਨ ਗੁਰਦੁਆਰਾ ਸਾਹਿਬ 60-61 ਤੋਂ ਬਣਿਆ ਹੋਇਆ ਹੈ। ਫੌਜਾਂ ਉਸ ਟਾਈਮ ਦੇ ਗ੍ਰੰਥੀ ਸਾਹਿਬਾਨ ਹੋ ਰਹਿੰਦੇ ਸੀ ਪਹਿਲਾਂ। 40 ਸਾਲ ਤੋਂ ਉੱਪਰ ਫੌਜਾਂ ਨੂੰ ਉੱਥੇ ਡਿਊਟੀ ਦਿੰਦਿਆਂ ਨੂੰ ਮੁੱਖ ਸੇਵਾਦਾਰਾਂ ਅਸੀਂ ਸੇਵਾ ਕਰਦੇ ਹਾਂ, ਸੇਵਾ ਸੰਭਾਲ ਬਣਿਆ ਹੋਇਆ ਹੈ। ਜੋ ਇਹ ਸੈਲਰ ਚਲਾਇਆ ਹੈ, ਇਹ ਤਾਂ 1/9/2023 ਨੂੰ ਅਸੀਂ ਦਰਖਾਸਤ ਦਿੱਤੀ ਸੀ ਡੀਸੀ ਦਫ਼ਤਰ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਤੇ 22/5/24 ਨੂੰ ਵੀ ਦਰਖਾਸਤ ਦਿੱਤੀ ਸੀ, ਕਿਤੇ ਸੁਣਵਾਈ ਨਹੀਂ ਹੋਈ। ਅਸੀਂ ਕਲੱਬ ਦੇ ਵਿੱਚ, ਮੋਹਾਲੀ ਪ੍ਰੈਸ ਕਲੱਬ ਦੇ ਵਿੱਚ ਪਹੁੰਚੇ ਹਾਂ ਹਾਜ਼ਰੀ ਲਾਉਣ ਵਾਸਤੇ। ਤੇ ਜੋ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇੱਥੇ ਫੌਜਾਂ ਨਿਤਨੇਮ ਤੇ ਗੁਰਪੁਰਬ ਸਮੇਂ ਸਮੇਂ ਨਾਲ ਦੀਵਾਨ ਸਜਾਏ ਜਾਂਦੇ ਨੇ, ਮੈਡੀਕਲ ਵੀ ਲਵਾਇਆ ਜਾਂਦਾ, ਸੇਵਾ ਕਰਦੇ ਆ। ਜਿਹੜਾ ਇਹ ਸੈਲਰ ਆ, ਇਹ ਗਲਤ ਤਰੀਕੇ ਨਾਲ ਬਣਿਆ ਗਿਆ। ਐਨਓਸੀ ਗਲਤ ਤਰੀਕੇ ਨਾਲ ਦਿੱਤੀ ਹੈ ਨਾਇਬ ਤਹਿਸੀਲਦਾਰ ਨੇ, ਜਦੋਂ ਕਿ ਗੁਰਦੁਆਰਾ ਪਹਿਲਾਂ ਹੀ ਪ੍ਰਚਲਿਤ ਉੱਥੋਂ ਚੱਲਦਾ ਆਉਂਦਾ ਹੈ। ਗੁਰਦੁਆਰਾ ਸਾਹਿਬ ਸੰਗਤ ਆਉਂਦੀ ਆ, ਦਿਨ ਤਿਉਹਾਰ ਮਨਾਏ ਜਾਂਦੇ ਨੇ। ਜੋ ਐਨਓਸੀ ਦਿੱਤੀ ਆ ਨਾਇਬ ਤਹਿਸੀਲਦਾਰ ਨੇ, ਸਾਰੇ ਮਹਿਕਮੇ ਨੂੰ, ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਮਿੰਨਤਾਂ ਕਰਦੇ ਹਾਂ ਕਿ ਮੌਜੂਦਾ ਗੁਰਦੁਆਰਾ ਸਾਹਿਬ ਹੈ, ਇਹ ਗੁਰਦੁਆਰਾ ਸਾਹਿਬ ਤੇ ਜੋ ਲਵੇ ਸੈਲਰ ਲਾਇਆ ਗਿਆ ਹੈ, ਇਹਨੂੰ ਬੰਦ ਕਰਿਆ ਜਾਵੇ। ਇਹ ਗਲਤ ਤਰੀਕੇ ਨਾਲ ਐਨਓਸੀ ਲੈ ਕੇ ਲਾਇਆ ਗਿਆ, ਅਫਸਰਾਂ ਦੀ ਮਿਲੀ ਭੁਗਤ ਕਾਰਨ।
ਕਿੰਨੇ ਕਿਲੋ ਚਾਹੀਦਾ ਮੀਟਰ ਤੇ, ਕਿੰਨੇ ਮੀਟਰ ਤੇ ਲੱਗਿਆ?
500 ਮੀਟਰ ਹਦੂਦ ਦੇ ਅੰਦਰ ਹੈ।
ਇਹ
100 ਮੀਟਰ ਦੇ ਵਿੱਚ ਤਹਿਸੀਲਦਾਰ ਅਮਰਗੜ੍ਹ ਨੇ 2023 ਨੂੰ 74 ਨੰਬਰ ਤੇ ਉਹਨਾਂ ਦੇ ਰਜਿਸਟਰ ਸ਼ਿਕਾਇਤਾਂ ਤੇ 100 ਮੀਟਰ ਡੀਸੀ ਨੂੰ ਭੇਜਿਆ ਹੋਇਆ ਹੈ। ਪਟਵਾਰੀ ਨੇ ਮਿਣਤੀ ਕਰਨ ਵਾਸਤੇ 16 ਨਵੰਬਰ 2023 ਨੂੰ ਨਵਜੋਤ ਸਿੰਘ ਦੇ ਨਾਲ ਇੱਕ ਮਲੇਰਕੋਟਲੇ ਤੋਂ ਵਰਕਰ ਆਇਆ ਸੀ, ਜੋ ਅਮਰਗੜ੍ਹ ਪਟਵਾਰੀ ਨੇ ਭੇਜਿਆ ਸੀਗਾ ਨਵਜੋਤ ਸਿੰਘ ਮਿਣਤੀ ਕਰਨ ਵਾਸਤੇ। ਉਹਨਾਂ ਨੇ ਮਿਣਤੀ 30 ਦੱਸੀ ਸੀ, ਪਰ 100 ਦੇ ਅੰਦਰ ਹੈ, 500 ਹਦੂਦ ਦੇ ਤਾਂ ਅੰਦਰੇ ਲੱਗਿਆ ਹੋਇਆ ਤੇ ਜੋ ਕਾਨੂੰਨੀ ਕਾਰਵਾਈ ਹੈ, ਇਹਨਾਂ ਨੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਸੈਲਰ ਵਾਲਿਆਂ ਨੇ ਇਹ ਸੈਲਰ ਲਗਾਇਆ ਗਿਆ।
ਉਹਨਾਂ ਨੇ ਕੀ ਦੱਸਤਾ ਵੀ ਸੈਲਰ ਹੈ ਨਹੀਂ ਇੱਥੇ, ਗੁਰਦੁਆਰਾ ਸਾਹਿਬ ਹੈ ਨਹੀਂ?
ਇਹ ਅਸੀਂ ਆਰਟੀਆਈ ਪਾਈ ਸੀ ਸੰਗਰੂਰ ਦਫ਼ਤਰ ਨੂੰ। ਆਰਟੀਆਈ ਦੇ ਵਿੱਚੋਂ ਕਹਿੰਦੇ 500 ਮੀਟਰ ਦੇ ਅੰਦਰ ਕੋਈ ਵੀ ਗੁਰਦੁਆਰਾ ਸਾਹਿਬ, ਮੰਦਰ, ਚਿੜੀਆ ਘਰ, ਜਾਨਵਰ ਰੱਖਿਆ, ਕੋਈ ਵੀ ਕਿਸੇ ਵੀ ਕਿਸਮ ਦਾ ਸਥਾਨ ਨਹੀਂ ਹੈ। ਜਦੋਂ ਕਿ ਗੁਰਦੁਆਰਾ ਸਾਹਿਬ 304 ਨੰਬਰ 12 ਵਿੱਘੇ 10 ਵਿਸਵੇ ਦੇ ਵਿੱਚ ਉਸ ਟਾਈਮ ਦੇ ਮੌਜੂਦਾ ਪਟਵਾਰੀ ਰਿਪੋਰਟਡ ਬਿਕਰਮ ਸਿੰਘ ਪਟਵਾਰੀ ਹਲਕਾ ਖੇੜੀ ਸੋਢੀਆਂ 5/11/64 ਦੇ ਮੁਤਾਬਕ ਤਹਿਸੀਲਦਾਰ ਦਫ਼ਤਰ ਦੇ ਵਿੱਚ ਪਿਆ ਹੈ।
ਬਾਬਾ ਜੀ, ਜਿੱਥੇ ਗੁਰਦੁਆਰਾ ਸਾਹਿਬ ਬਣਿਆ, ਉਹ ਜਗ੍ਹਾ ਕਿਹਦੀ ਹੈ?
ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ ਜੋ, ਉਹ ਪੰਚਾਇਤ ਵੱਲੋਂ ਪਹਿਲਾਂ ਦਿੱਤੀ ਗਈ ਸੀ। ਇੱਕ ਜਗ੍ਹਾ 304 ਨੰਬਰ ਦੇ ਵਿੱਚ ਬਣਿਆ ਹੋਇਆ ਪੁਰਾਣੀ ਬਿਲਡਿੰਗ ਤੇ ਇੱਕ 305 ਦੇ ਵਿੱਚ ਪ੍ਰਾਈਵੇਟ ਬੰਦੇ ਨੇ ਦਾਨ ਕੀਤਾ ਹੋਇਆ ਹੈ ਅਰਦਾਸ ਕਰਕੇ, ਉੱਥੇ ਗੁਰਦੁਆਰਾ ਸੁਸ਼ੋਭਿਤ ਹੈ।
ਇਹ ਸੈਲਰ ਜਿਹੜਾ 305 ਦੇ ਵਿਚਕਾਰ ਹੈ, ਜਿੱਥੇ ਕਹਿ ਰਹੇ 305 ਦੇ ਕੋਲ ਹੈ ਉਹ।
ਜਿਹੜਾ ਇਹ ਸੈਲਰ ਲੱਗਿਆ ਹੈ, ਇਹ ਬਿਲਕੁਲ ਨਜ਼ਦੀਕ ਹੈ, 100 ਮੀਟਰ ਦੇ ਘੇਰੇ 'ਚ ਹੈ। ਤਹਿਸੀਲਦਾਰ ਅਮਰਗੜ੍ਹ ਨੇ, ਨਾਇਬ ਤਹਿਸੀਲ ਅਮਰਗੜ੍ਹ ਨੇ ਰਿਪੋਰਟ ਭੇਜੀ ਆ ਆਪਦੇ ਰਜਿਸਟਰ ਨੰਬਰ ਤੇ ਸ਼ਿਕਾਇਤ ਨੰਬਰ 74 ਦੇ ਵਿੱਚ 100 ਮੀਟਰ ਮਿਣਤੀ ਭੇਜੀ ਆ। ਜੋ ਪਟਵਾਰੀ ਸੀ, ਪਟਵਾਰੀ ਨੇ ਮਿਣਤੀ ਕਰਨ ਵਾਸਤੇ ਨਵਜੋਤ ਉੱਥੇ ਦਾ ਵਰਕਰ ਇੱਕ ਮਲੇਰਕੋਟਲੇ ਤੋਂ ਆਇਆ ਸੀ ਡੀਸੀ ਵੱਲੋਂ, ਉਹਨਾਂ ਨੇ ਮਿਣਤੀ ਕਰਕੇ 30 ਮੀਟਰ ਤੇ ਦੱਸੀ ਆ ਸਾਨੂੰ, ਜਦੋਂ ਕਿ ਇਹਨਾਂ ਨੇ 100 ਮੀਟਰ ਤੇ ਮਿਣਤੀ ਭੇਜੀ ਆ ਤਹਿਸੀਲਦਾਰ ਅਮਰਗੜ੍ਹ ਨੇ ਡੀਸੀ ਨੂੰ 74 ਨੰਬਰ ਤੇ ਉਹਨਾਂ ਦੇ ਰਜਿਸਟਰ ਨੰਬਰ।
ਤੁਸੀਂ ਫਿਰ ਕੇਸ ਵੀ ਕਰਿਆ ਉਸ ਸੰਬੰਧ ਵਿੱਚ, ਕਿੱਥੇ
ਅਸੀਂ ਕਰਿਆ? ਦਰਖਾਸਤ ਦਿੱਤੀ ਸੀ 1/9/23 ਨੂੰ, 22/5/24 ਨੂੰ ਰਜਿਸਟਰੀ ਵੀ ਪਾਈ ਤੇ ਆਪ ਵੀ ਫੜਾ ਕੇ ਆਈਆਂ ਨੇ ਫੌਜਾਂ। ਇਹ ਅਫਸਰੀ ਦੀ ਮਿਲੀ ਭੁਗਤ ਕਾਰਨ ਸਾਨੂੰ ਇਹਨਾਂ ਨੇ ਸਬਜੈਂਟਾਂ ਨੇ, ਐਸਡੀਐਮ ਦਿਆਂ ਨੇ ਤੇ ਡੀਸੀ ਦਿਆਂ ਨੇ, ਪਟਵਾਰੀ ਨੇ, ਕਾਨੂੰਗੋ ਨੇ, ਤਹਿਸੀਲਦਾਰ ਨੇ ਬੜਾ ਹੀ ਪਰੇਸ਼ਾਨ ਕੀਤਾ। ਅਸੀਂ ਬੜੇ ਦੁਖੀ ਹੋ ਕੇ ਇੱਥੇ ਪਹੁੰਚੇ ਹਾਂ ਕਲੱਬ ਦੇ ਵਿੱਚ। ਸਾਡੀ ਪੰਜਾਬ ਸਰਕਾਰ ਭਗਵੰਤ ਸਿੰਘ ਨੂੰ ਵੀ ਬੇਨਤੀ ਹੈ, ਅਪੀਲ ਹੈ ਕਿ ਗੁਰਦੁਆਰਾ ਸਾਹਿਬ ਬੜੀ ਦੇਰ ਤੋਂ ਬਣਿਆ ਹੋਇਆ ਹੈ, ਜੋ ਗੁਰਦੁਆਰਾ ਸਾਹਿਬ ਚੱਲ ਰਿਹਾ ਹੈ, ਇਹ ਸੈਲਰ ਗਲਤ ਤਰੀਕੇ ਦੇ ਨਾਲ ਪਾ ਕੇ ਇਹਨਾਂ ਨੇ ਐਨਓਸੀ ਲੈ ਕੇ ਮਿਲੀ ਭੁਗਤ ਕਾਰਨ ਲਗਾਇਆ ਗਿਆ। ਸੈਲਰ ਨੂੰ ਬੰਦ ਕੀਤਾ ਜਾਵੇ। ਗੁਰਦੁਆਰਾ ਸਾਹਿਬ ਦੀ ਘੋਰ ਬੇਅਦਬੀ ਹੁੰਦੀ ਆ, ਉੱਥੇ ਫੂਸ ਮਿੱਟੀ ਘੱਟਾ, ਫੂਸ ਫੱਕ ਮਿੱਟੀ ਘੱਟਾ ਆ ਰਿਹਾ ਹੈ, ਜਦ ਕਿ ਬਿਲਕੁਲ ਜਮੇ ਹੀ ਨਜ਼ਦੀਕ ਹੈ।
ਗੁਰਦੁਆਰਾ ਸਾਹਿਬ ਖੇਤਾਂ 'ਚ ਹੈ, ਬਾਹਰ ਕਿਤੇ?
ਗੁਰਦੁਆਰਾ ਸਾਹਿਬ ਪਿੰਡ ਤੋਂ 1.5-2 ਕਿਲੋਮੀਟਰ ਦੂਰ ਹੈ।
ਬਾਬਾ ਜੀ, ਅਗਰ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਸੰਘਰਸ਼ ਨਹੀਂ ਵਿੱਢੋਗੇ ਕੋਈ?
ਹਾਂਜੀ।
ਕੋਈ ਅਗਰ ਕਿਤੇ ਸੁਣਵਾਈ ਨਹੀਂ ਹੁੰਦੀ, ਕੋਈ ਏਦਾਂ ਦਾ ਕੋਈ ਸੰਘਰਸ਼ ਵਿੱਢੋਗੇ ਕੋਈ?
ਸੰਘਰਸ਼ ਤੇ ਬੈਠੋ, ਕਹਿੰਦੇ ਸੁਣਵਾਈ ਨਹੀਂ ਹੁੰਦੀ, ਤੁਹਾਡਾ ਕੀ ਪ੍ਰੋਗਰਾਮ ਅਗਲਾ?
ਸਾਡਾ ਅਗਲਾ ਪ੍ਰੋਗਰਾਮ ਇਹ ਹੈ ਕਿ ਸਾਡੀ ਜੋ ਸੁਣਵਾਈ ਨਹੀਂ ਹੋਈ, ਕਲੱਬ ਦੇ ਵਿੱਚ ਆਇਆ, ਸਾਨੂੰ ਇਹ ਗੁਰਦੁਆਰਾ ਸਾਹਿਬ ਪੂਰਾ ਜਿਤਨਾ ਚੱਲਦਾ ਚੱਲਿਆ ਜਾਵੇ, ਸੈਲਰ ਨੂੰ ਬੰਦ ਕੀਤਾ ਜਾਵੇ।
ਨਹੀਂ, ਕੋਰਟ 'ਚ ਜਾਓਗੇ, ਅੱਗੇ ਕੀ ਕਰੋਗੇ ਤੁਸੀਂ ਜਾਂ ਕੀ ਤੁਹਾਡਾ ਕੀ ਪ੍ਰੋਗਰਾਮ ਅਗਲਾ?
ਉਸ ਟਾਈਮ ਤੇ ਸਾਡਾ ਪ੍ਰੋਗਰਾਮ ਇੱਥੇ ਤੱਕ ਸੀਮਿਤ ਹੈ।
ਸੰਗਤ ਕਿਹਦੀ ਤੁਹਾਡੇ ਨਾਲ ਹੈ, ਜਿਹੜੇ ਪਿੰਡ ਦੇ ਨਾਲ ਸੰਗਤ?
ਸੰਗਤ ਸਾਡੇ ਨਾਲ ਅਲੀਪੁਰ ਤੋਂ, ਪਿੰਡ ਅਲੀਪੁਰ ਤੋਂ, ਨੰਗਲ ਤੋਂ ਹੋਰ ਵੀ ਆ ਰਹੇ ਨੇ। ਬਾਹਰੋਂ ਸੰਗਤਾਂ ਆ ਰਹੀਆਂ ਨੇ। ਉੱਥੇ ਦਿਨ ਦਿਹਾੜੇ ਪੂਰਨਮਾਸੀ ਦੇ ਤੇ ਸੰਗਰਾਂਦਾਂ ਦੇ ਸਮੇਂ-ਸਮੇਂ ਨਾਲ ਗੁਰਪੁਰਬ ਤੇ ਕੈਂਪ ਵੀ ਲਵਾਏ ਜਾਂਦੇ ਆ।
ਜਿਹੜਾ ਤੁਸੀਂ ਆਰਟੀਆਈ ਕਹਿੰਦੇ ਹੋ ਵੀ 500 ਮੀਟਰ ਦੇ ਵਿੱਚ ਤੁਹਾਨੂੰ ਆਰਟੀਆਈ ਦਿੱਤਾ ਵੀ ਨਹੀਂ ਲੱਗ ਸਕਦਾ।
ਹਾਂਜੀ।
ਇਹ ਆਰਟੀਆਈ ਕਿਹਨੇ ਦਿੱਤਾ ਹੈ, ਕਿਹਨੇ ਪਾਇਆ ਸੀ ਤੇ ਕਿਹਨੇ ਦਿੱਤਾ ਹੈ?
ਇਹ ਪਾਇਆ ਸੀ ਸੰਤ ਬਾਬਾ ਹਰੀ ਸਿੰਘ, ਮੁੱਖ ਸੇਵਾਦਾਰ, ਖੁਦ ਫੌਜਾਂ ਬੈਠੀਆਂ ਨੇ।
ਕਿਹਦੇ ਵੱਲੋਂ ਆਇਆ ਜੀ, ਡੀਸੀ ਵੱਲੋਂ ਜਾਂ ਐਸਡੀ?
ਇਹ ਡੀਸੀ ਨੂੰ ਪਾਇਆ ਸੀਗਾ, ਡੀਸੀ ਤੋਂ ਮੰਗਿਆ ਸੀ। ਫੌਜਾਂ ਲਵੇ ਕਾਪੀ ਮੌਜੂਦ ਆ, ਉਹ ਪੇਸ਼ ਕਰ ਸਕਦੇ।
ਤੇ ਜਿਹੜਾ ਸੈਲਰ ਚੱਲ ਰਿਹਾ, ਉਹ ਕਿਹਦਾ ਹੈ? ਕਿਸੇ ਵੱਡੇ ਬੰਦੇ ਦਾ, ਕਿਹਦਾ ਹੈ? ਕੀ ਲੱਗਦਾ ਤੁਹਾਨੂੰ? ਕਿਉਂ ਨਹੀਂ ਹਟ ਰਿਹਾ ਤੇ ਐਨਓਸੀ ਕਿਵੇਂ ਜਾਰੀ ਕਰ ਦਿੱਤੀ
ਉਹ ਮਿਲੀ ਭੁਗਤ ਨੇ ਵੱਡੇ ਬੰਦਿਆਂ ਦਾ, ਵੱਡੇ ਬੰਦੇ।
ਉਹ ਕੌਣ ਨੇ ਜੀ ਵੱਡੇ ਬੰਦੇ?
ਕੌਣ ਹੈ?
ਉਹ ਸੇਠ ਨੇ ਜੀ, ਲਾਲੇ ਨੇ ਨਾਭੇ ਤੋਂ।
ਕੀ ਨਾਮ ਕੀ ਹੈ ਉਹਨਾਂ ਦਾ?
ਨਾ ਪਤਾ।
ਸੁਸ਼ੀਲ, ਉਹਨਾਂ ਦਾ ਨਾਮ ਸੁਸ਼ੀਲ ਹੈ। ਸੁਸ਼ੀਲ, ਇੱਕ ਸੁਰਿੰਦਰਪਾਲ ਗਰਗ।
ਜਦੋਂ ਇਸ ਮਾਮਲੇ ਸੰਬੰਧੀ ਸਬ ਡਿਵੀਜ਼ਨ ਅਮਰਗੜ੍ਹ ਦੇ ਐਸਡੀਐਮ ਸੁਰਿੰਦਰ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਸ਼ਿਕਾਇਤ ਉਹਨਾਂ ਕਰੀਬ 1 ਸਾਲ ਪਹਿਲਾਂ ਆਈ ਸੀ ਅਤੇ ਉਹਨਾਂ ਵੱਲੋਂ ਕਾਰਵਾਈ ਕਰਦਿਆਂ ਮੌਕੇ ਦੇ ਪਟਵਾਰੀ ਨੂੰ ਨਾਲ ਲਿਜਾ ਕੇ ਜ਼ਮੀਨ ਦੀ ਪੈਮਾਇਸ਼ ਕੀਤੀ ਗਈ ਸੀ ਅਤੇ ਇਹ ਪਾਇਆ ਗਿਆ ਕਿ ਸ਼ੈਲਰ 500 ਮੀਟਰ ਦੀ ਹਦੂਦ ਅੰਦਰ ਲੱਗਿਆ ਹੋਇਆ ਹੈ। ਉਹਨਾਂ ਵੱਲੋਂ ਇਸ ਬਾਬਤ ਰਿਪੋਰਟ ਬਣਾ ਕੇ ਡੀਸੀ ਮਲੇਰਕੋਟਲਾ ਨੂੰ ਭੇਜ ਦਿੱਤੀ ਗਈ ਸੀ।